ਇੱਕ ਪਾਸੇ ਮਾਨ ਸਰਕਾਰ ਨੇ ਆਪਣਾ ਜਿਹੜਾ ਆ ਬਜਟ ਜਿਹੜਾ ਪੇਸ਼ ਕਰ ਦਿੱਤਾ ਤੇ ਨਾਲ ਦੀ ਨਾਲ ਜਿਹੜਾ ਡਿਵੈਲਪਮੈਂਟ ਦੇ ਜਿਹੜੇ ਕੰਮ ਜਿਹੜੇ ਨੇ ਉਹ ਵੀ ਚੱਲ ਰਹੇ ਨੇ। ਮੈਮ, ਅੱਜ ਜਿਹੜਾ ਆ ਇੱਥੇ ਨਵਾਂ ਜਿਹੜੀ ਆ ਸ਼ੁਰੂਆਤ ਕਰ ਦਿੱਤੀ ਆ, ਕਾਫੀ ਜਿਹੜੀ ਸੀ ਮੁਸ਼ਕਲਾਂ ਸੀ ਏਰੀਏ 'ਚ, ਕਿੱਦਾਂ ਵੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ thanks. ਲੇਕਿਨ ਅੱਜ ਅਸੀਂ ਖੜੇ ਹਾਂ ਫਤਿਹ ਸਿੰਘ ਨਗਰ ਪੰਜ ਨੰਬਰ ਗਲੀ ਦੇ ਵਿੱਚ। ਬਹੁਤ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਔਰ ਸੀਵਰੇਜ ਦੀ ਸਮੱਸਿਆ ਆ ਰਹੀ ਸੀ। ਸੀਵਰ ਹਮੇਸ਼ਾ ਚੋਕ ਰਹਿੰਦਾ ਸੀ। ਸੋ ਅੱਜ ਉਸ ਨੂੰ ਨੇਪਰੇ ਚਾੜਨ ਲਈ ਉੱਨੀ ਲੱਖ ਰੁਪਏ ਦਾ ਇਹ ਕੰਮ ਆ। ਸੀਵਰ ਔਰ ਪਾਣੀ ਦੀਆਂ ਜਿਹੜੀਆਂ ਪਾਈਪਾਂ ਇਹ ਨਵੀਆਂ ਪਾਉਣ ਦਾ ਅੱਜ ਆਪਾਂ ਉਦਘਾਟਨ ਕੀਤਾ। ਦੂਸਰਾ, ਅੱਜ ਬਜਟ ਪੇਸ਼ ਹੋਇਆ ਤੇ ਮਾਨ ਸਾਹਿਬ ਦੀ ਅ, ਅਗਵਾਈ ਵਾਲੀ ਸਰਕਾਰ ਦੇ ਵਿੱਚ ਸੀਐਮ ਮਾਨ ਸਾਹਿਬ ਦੇ ਅ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਤੇ ਸੋ ਸਾਰੇ ਲੋਕ ਮੇਰੇ ਨਾਲ ਇਸ ਟਾਈਮ ਖੜੇ ਆ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਸਾਡੇ ਨਾਲ ਤੁਸੀਂ ਲੱਗੋ, ਕਿਉਂਕਿ ਇਹ ਜਿਹੜੀ ਸਮੱਸਿਆ, ਇਹ ਵੱਡੀ ਸਮੱਸਿਆ, ਇਹਨੂੰ ਆਪਾਂ ਸਾਰੇ ਰਲ ਕੇ ਨੱਥ ਪਾਈਏ, ਕਿਉਂਕਿ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਨਸ਼ਿਆਂ ਨੂੰ ਕੰਟਰੋਲ ਕਰਨ ਲਈ, ਇਹਦੀ ਚੇਨ ਤੋੜਨ ਲਈ। ਤੇ ਦੂਸਰਾ, ਹਲਕੇ ਦੇ ਅੰਦਰ ਤਿੰਨ ਸਾਲਾਂ ਤੋਂ ਸਾਡੀ ਸਰਕਾਰ ਬਣੇ ਹੋ ਗਏ, ਬਹੁਤ ਸਾਰੇ ਕੰਮ ਹੋਏ ਵੀ ਆ ਔਰ ਹੁਣ ਜਿਹੜੇ ਕੰਮ ਆ ਉਹ ਰਾਕੇਟ ਦੀ ਸਪੀਡ ਨਾਲ ਹੋਣਗੇ ਔਰ ਕੋਈ ਵੀ ਕੰਮ ਐਸਾ ਨਹੀਂ ਹੋਏਗਾ ਕਿਤੇ ਸੀਵਰ ਦੀ ਸਮੱਸਿਆ, ਪਾਣੀ ਦੀ ਸਮੱਸਿਆ, ਰੋਡਸ ਦੀ ਸਮੱਸਿਆ, ਉਹ ਸਾਰੀਆਂ ਅਸੀਂ ਖਤਮ ਕਰਾਂਗੇ।
ਆਮ ਤੌਰ ਤੇ ਵੇਖਿਆ ਜਾਂਦਾ ਸੀ ਕਿ ਆਜ਼ਾਦੀ ਤੋਂ ਕਈ ਸਾਲ ਹੋ ਗਏ, ਪਰ ਜਿਹੜਾ ਆ ਜਦੋਂ ਵੀ ਬਰਸਾਤਾਂ ਆਉਂਦੀਆਂ ਨੇ ਪਾਣੀ ਭਰ ਜਾਂਦਾ ਆ। ਲੱਗ ਰਿਹਾ ਕਿ ਜੋ ਹੁਣ ਪਾਈਪ ਪੈਣਗੇ, ਇਸ ਤੋਂ ਬਾਅਦ ਜਿਹੜੀ ਇਹ ਸਮੱਸਿਆ ਦਾ ਹੱਲ ਜਿਹੜਾ ਪੱਕੇ ਤੌਰ ਤੇ ਹੋ ਜਾਏਗਾ?
ਦੇਖੋ, ਅੱਜ ਅਸੀਂ ਇੱਥੇ ਜੇ ਖੜੇ ਆ ਤਾਂ ਇਹ ਸਮੱਸਿਆ ਦਾ ਹੱਲ ਕਰਨ ਦੇ ਲਈ ਖੜੇ ਆ ਔਰ ਜਿਹੜੀਆਂ ਅੱਜ ਇਹ ਪਾਈਪਾਂ ਪੈਣ ਲੱਗੀਆਂ, ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮੱਸਿਆ ਨਹੀਂ ਰਹੇਗੀ।
ਮੈਮ, ਇਹ ਕਿੰਨੇ ਕ- ਕਰੋੜ ਦਾ ਇਹ ਪ੍ਰੋਜੈਕਟ ਆ ਔਰ ਕਿਸ ਤਰੀਕੇ ਦੇ ਨਾਲ ਇਹ ਚੱਲੇਗਾ ਜੀ?
ਇਹ ਅਠਾਰਾਂ ਲੱਖ ਰੁਪਏ, ਉੱਨੀ ਲੱਖ ਰੁਪਏ ਦਾ ਕੰਮ ਆ ਔਰ ਇਹਦੇ ਚ ਸੀਵਰ ਔਰ ਪਾਣੀ ਦੋਨੇ ਦੀਆਂ ਪਾਈਪਾਂ ਹੈਗੀਆਂ, ਕਿਉਂਕਿ ਲੰਮੇ ਸਮੇਂ ਤੋਂ ਇਹ ਐਲ ਸ਼ੇਪ ਦੇ ਵਿੱਚ ਗਲੀ ਆ ਜਿਹਦੀ ਸਮੱਸਿਆ ਸੀਗੀ ਤੇ ਉਸ ਕਰਕੇ ਅਸੀਂ, ਮੇਰੇ ਨਾਲ ਸਾਡੇ ਕੌਂਸਲਰ ਸਾਹਿਬ ਇਸ ਹਲਕੇ ਤੋਂ ਜਗਦੇਵ ਸਿੰਘ ਧੁੰਨਾ ਜੀ, ਤੇ ਉਹ ਵੀ ਨਾਲ ਖੜੇ ਆ, ਕਿਉਂਕਿ ਇਹਨਾਂ ਨੂੰ ਵੀ ਬਾਰ-ਬਾਰ ਕੰਪਲੇਂਟ ਆਂਦੀ ਸੀ ਤੇ ਅੱਜ ਅਸੀਂ ਇਹਨੂੰ ਨੇਪਰੇ ਚਾੜਨ ਲੱਗੇ। ਇਸ ਤੋਂ ਪਹਿਲਾਂ ਗਲੀ ਵੀ ਜਿਹੜੀ ਤੁਸੀਂ ਦੇਖਿਆ, ਸੜਕ ਇਹਦੀ ਬਹੁਤ ਬੁਰੀ ਹਾਲਤ ਸੀ ਤੇ ਪਿਛਲੀ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਵੀ ਇੱਥੇ ਰਹਿੰਦੇ ਰਹੇ ਆ, ਪਰ ਉਹਨਾਂ ਕੋਲੋਂ ਇਹ ਸੜਕ ਬਣੀ ਨਹੀਂ।
ਜੀ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਜਿਹੜੀ ਰੋਡ ਬਣਾਈ ਆ।
ਸੋ ਕੌਂਸਲਰ ਸਾਹਿਬ ਜਿਹੜੇ ਨੇ ਉਹ ਵੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਕੀ ਕਹੋਗੇ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਆਪਣੇ ਵੱਲੋਂ ਤੇ ਮਹੱਲਾ ਨਿਵਾਸੀਆਂ ਵੱਲੋਂ ਸਾਡੀ ਵੱਡੀ ਭੈਣ ਐਮਐਲਏ ਰਜਿੰਦਰਪਾਲ ਕੌਰ ਛੀਨਾ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਨੇ। ਤੇ ਅੱਜ ਜੋ ਤਕਰੀਬਨ ਤਿੰਨ ਸਾਲ ਹੋ ਗਏ ਆਮ ਪਾਰਟੀ ਸਰਕਾਰ ਬਣੀ ਨੂੰ, ਤਿੰਨ ਸਾਲ ਦੇ ਵਿੱਚ ਐਮਐਲਏ ਸਾਹਿਬ ਨੇ ਜੋ ਮੇਰੇ ਵਾਰਡ ਦੀ ਨੁਹਾਰ ਬਦਲੀ ਆ, ਗੁਰਪ੍ਰੀਤ ਨਗਰ ਜ਼ੀਰੋ ਬਟਾ ਇੱਕ, ਜ਼ੀਰੋ ਬਟਾ ਦੋ, ਮਹਾ ਸਿੰਘ ਨਗਰ ਛੇ, ਸੱਤ, ਅੱਠ ਤੇ ਹੁਣ ਮੇਰੇ ਕੌਂਸਲ, ਮੇਰੀ ਧਰਮ ਪਤਨੀ ਦੇ ਕੌਂਸਲਰ ਬਣਨ ਤੋਂ ਬਾਅਦ ਗਲੀ ਨੰਬਰ ਪੰਜ ਮਹਾ ਸਿੰਘ ਨਗਰ, ਗਲੀ ਨੰਬਰ ਗਿਆਰਾਂ ਤੇ ਅੱਜ ਜੋ ਮੇਰਾ ਮਹੱਲਾ, ਮੇਰੀ ਰਿਹਾਇਸ਼ ਆ, ਮਹੱਲਾ ਫਤਿਹ ਸਿੰਘ ਨਗਰ ਪੰਜ ਨੰਬਰ ਗਲੀ, ਜਿਹਦੇ ਵਿੱਚ ਛੋਟੀ ਗਲੀ ਆ ਦੋ ਤੇ ਤਿੰਨ, ਉਹ ਨਾਲ ਸੀਵਰੇਜ ਦਾ ਪਾ ਪਾ ਕੇ ਜੋ ਕਿ ਗਲੀ ਵਾਲੇ ਪਰੇਸ਼ਾਨ ਸੀ, ਉਹਦਾ ਹੱਲ ਕਰਾ ਰਹੇ। ਮੈਂ ਅ, ਇਸ ਗੱਲੋਂ ਕਹਿਣਾ ਚਾਹਾਂਗਾ ਕਿ ਬਹੁਤ ਸਰਕਾਰਾਂ ਆਈਆਂ, ਬਹੁਤ ਅ, ਸਰਕਾਰਾਂ ਗਈਆਂ। ਤਕਰੀਬਨ ਜਿਸ ਰੋਡ ਤੇ ਆਪਾਂ ਖੜੇ ਆ ਕੋਨੇ ਤੇ, ਜੀਤੋ ਮਾਰਕੀਟ ਰੋਡ ਆ, ਪੰਮਾ ਕਰਿਆਨਾ ਸਟੋਰ ਤੋਂ, ਅੱਜ ਤੋਂ ਤੀਹ ਸਾਲ ਪੈਂਤੀ ਸਾਲ ਪਹਿਲਾਂ ਬਣਿਆ ਸੀ ਤੇ ਇੰਨਾ ਮਾੜਾ ਹਾਲ ਸੀ, ਜੋ ਕਿ ਤੁਹਾਡੇ ਸਾਹਮਣੇ ਨਵਾਂ ਤਿਆਰ ਆ। ਇਹ ਤਿੰਨ ਸਾਲਾਂ ਦੇ ਵਿੱਚ ਡਾਬਾ ਲਹਾਰਾ ਰੋਡ, ਜੋ ਕਿ ਸਿਮਰਨ ਪੈਲਸ ਤੋਂ ਲੈ ਕੇ ਡਾਬੇ ਪਿੰਡ ਤੱਕ, ਜੋ ਐਮਐਲਏ ਸਾਹਿਬ ਦੀ ਦੇਣ ਆ, ਤੇ ਇੱਕ ਡਾਬਾ ਪਿੰਡ ਸਾਡੇ ਸਟੇਡੀਅਮ ਤਿਆਰ ਹੋ ਰਿਹਾ ਤੇ ਸ਼ੁਕਰਾਨਾ ਐਮਐਲਏ ਸਾਹਿਬ ਦਾ ਕਿ ਜੋ ਮੇਰੇ ਵਾਰਡ ਨੰਬਰ ਪੈਂਤੀ ਨੂੰ ਬਹੁਤ ਵੱਡੇ ਵਿਕਾਸ ਦੀ ਲਹਿਰ ਚਲਾਈ ਆ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਆ ਐਮਐਲਏ ਸਾਹਿਬ।
ਮੈਮ, ਕਾਫੀ ਪਿਛੜਿਆ ਹੋਇਆ ਏਰੀਆ ਸੀ, ਬੜੇ ਜਿਹੜੀਆਂ ਸਰਕਾਰਾਂ ਆਈਆਂ ਪਰ ਏਰੀਆ ਤੇ ਧਿਆਨ ਨਹੀਂ ਦਿੱਤਾ। ਹੁਣ ਕਿਸ ਤਰੀਕੇ ਦੇ ਨਾਲ ਜਿਹੜਾ ਇਹਦੀ ਡਿਵੈਲਪਮੈਂਟ ਜਿਹੜੀ ਹੈ ਕਿਸ ਤਰੀਕੇ ਨਾਲ ਕਰੋਗੇ? ਔਰ
ਦੇਖੋ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਔਰ ਜਦੋਂ ਮੈਂ ਇਲੈਕਸ਼ਨ ਲੜੀ ਹੈ ਤੇ ਉਦੋਂ ਹਲਕੇ ਨਿਵਾਸੀਆਂ ਨੂੰ ਇੰਨਾ ਵੱਡਾ ਇਹਨਾਂ ਨੇ ਮੈਨੂੰ ਮਾਣ ਸਤਿਕਾਰ ਦਿੱਤਾ। ਇਹਨਾਂ ਨੂੰ ਇੱਕੋ ਹੀ ਗੱਲ ਕਹੀ ਸੀ, ਅਗਰ ਮੈਂ ਆਈ ਤਾਂ ਹਲਕੇ ਦੀ ਜਿਹੜੀ ਦਿਸ਼ਾ ਔਰ ਦਸ਼ਾ ਸਵਾਰਾਂਗੇ। ਸੋ ਅੱਜ ਇਸ ਹਲਕੇ ਦੇ ਅੰਦਰ ਗਿਆਰਾਂ ਵਾਰਡ ਨੇ ਤੇ ਗਿਆਰਾਂ ਮੁਹੱਲਾ ਕਲੀਨਿਕ ਨੇ ਤੇ ਡੇਢ ਸੌ ਦੇ ਕਰੀਬ ਅਸੀਂ ਰੋਡਸ ਬਣਾ ਚੁੱਕੇ ਹਾਂ ਔਰ ਕੋਈ ਸਕੂਲ ਐਸਾ ਨਹੀਂ ਜਿਹਦੀ ਬਿਲਡਿੰਗ ਨਹੀਂ ਬਣੀ।
ਜੀ
ਬਿਲਡਿੰਗ ਜਾਂ ਬਣ ਰਹੀ ਆ। ਲੜਕੀਆਂ ਦੇ ਲਈ ਵਾਸ਼ਰੂਮ ਹੈ ਨਹੀਂ ਸੀ ਸਕੂਲਾਂ 'ਚ, ਉਹ ਬਣੇ ਆ। ਸਕੂਲਾਂ ਦੇ ਵਿੱਚ ਅਸੀਂ ਫਰਨੀਚਰ ਲੈ ਕੇ ਆਏ ਆ ਔਰ ਜਿੱਥੇ ਜਿੱਥੇ ਹਨੇਰਾ ਰਹਿੰਦਾ ਸੀ, ਹਾਈ ਮਾਸਕ ਲਾਈਟਾਂ ਲਾਈਆਂ। ਤੇਰਾਂ ਸੌ ਲਾਈਟਾਂ ਅਸੀਂ ਪੂਰੇ ਹਲਕੇ ਦੇ ਅੰਦਰ ਲਗਾਈਆਂ ਤੇ ਡਾਬੇ ਦੇ ਅੰਦਰ ਸਟੇਡੀਅਮ, ਨਾਲ ਕਮਿਊਨਿਟੀ ਹਾਲ, ਨਾਲ ਲਾਇਬ੍ਰੇਰੀ, ਨਾਲ ਡਿਸਪੈਂਸਰੀ, ਇੰਨੇ ਕੰਮ ਇਕੱਠੇ ਡਾਬੇ ਦੇ ਅੰਦਰ ਕੀਤੇ ਆ ਤੇ ਨਾਲ ਓਪਨ ਜਿਮ। ਅੱਜ ਅਸੀਂ ਪਾਰਕਾਂ ਦੇ ਵਿੱਚ ਓਪਨ ਜਿਮ ਲਾ ਰਹੇ ਹਾਂ ਕਿਉਂਕਿ ਨਸ਼ਿਆਂ ਤੋਂ ਫ੍ਰੀ ਕਰਨ ਲਈ ਬੱਚਿਆਂ ਨੂੰ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਅਸੀਂ ਉਸ ਗਰਾਊਂਡਾਂ ਦੇ ਵਿੱਚ ਬਿਜ਼ੀ ਰੱਖਾਂਗੇ। ਔਰ ਉਹ ਸਾਰੇ ਨਾਲੋਂ ਜਿਹੜਾ ਵੱਡਾ ਕੰਮ ਸੀਗਾ, ਉਹ ਇਹ ਸੀਗਾ ਕਿ ਲੋਹਾਰਾ ਪੁਲ ਜਿਹੜਾ ਉੱਨੀ ਸੌ ਪਚਵੰਜਾ ਦੇ ਵਿੱਚ ਬਣਿਆ ਸੀ ਤੇ ਅੱਜ ਤੁਸੀਂ ਦੇਖ ਰਹੇ ਹੋ ਲੋਹਾਰਾ ਪੁਲ ਵੀ ਬਣ ਲਿਆ ਤੇ ਉਹ ਪੁਲ ਦੇ ਨਾਲ ਇੱਕ ਹੋਰ ਦੂਸਰਾ ਪੁਲ ਵੀ ਬਣਾ ਦਿੱਤਾ ਈਸ਼ਰ ਨਗਰ ਦਾ, ਤੇ ਪੰਜ ਵੱਡੀਆਂ ਪਾਰਕਾਂ ਆਪਾਂ ਹਲਕੇ ਦੇ ਅੰਦਰ ਬਣਾਈਆਂ। ਸੋ ਬਹੁਤ ਸਾਰੇ ਕੰਮ ਹੋਏ ਵੀ। ਇਹ ਹਲਕਾ ਕਾਫੀ ਪਿਛੜਿਆ ਹੋਇਆ ਸੀ, ਲੇਕਿਨ ਅੱਜ ਇਹਦੇ ਅੰਦਰ ਡਿਵੈਲਪਮੈਂਟ ਹੋ ਰਹੀ ਆ। ਔਰ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਮੈਂ ਆਪਣੇ ਹਲਕੇ ਦੇ ਜਿੰਨੇ ਨਿਵਾਸੀ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਇਹ ਜਿਹੜਾ ਕੰਮ ਹੈ, ਇਹ ਹੁਣ ਰਾਕੇਟ ਦੀ ਸਪੀਡ ਨਾਲ ਹੋਣਗੇ, ਕਿਉਂਕਿ ਮਾਨ ਸਾਹਿਬ ਦਾ ਕਹਿਣਾ ਕਿ ਫੰਡਾਂ ਦੀ ਸਾਨੂੰ ਕਿਤੇ ਕਮੀ ਨਹੀਂ ਹੈ, ਕਿ ਅੱਜ ਏਰੀਆ ਦੇ ਵਿੱਚ ਅਗਰ ਫੰਡ ਲੱਗੇ ਆ ਤੇ ਉਹ ਅੱਡੇ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਦਿੱਤੇ ਹੋਏ ਫੰਡ ਮੈਂ ਹਲਕੇ ਦੇ ਵਿੱਚ ਲਗਾਏ ਆ।
ਮੈਮ, ਇੱਕ ਜਿਹੜਾ ਆ ਅੱਜ ਬਜਟ ਦੇ ਵਿੱਚ ਵੀ ਜਿਹੜਾ ਆ ਦਸ ਲੱਖ ਦਾ ਮੁਫਤ ਜਿਹੜਾ ਆ ਬੀਮਾ ਅਨਾਉਂਸ ਕੀਤਾ, ਇਹ ਪੂਰੀ ਸਕੀਮ ਹੈ ਕਿਹੜੀ ਆ ਤੇ ਕੀ ਆਮ ਲੋਕ ਜਿਹੜੇ ਇਹਦਾ ਲਾਹਾ ਲੈ ਸਕਦੇ ਨੇ? ਕਿਉਂਕਿ ਪੁਰਾਣੀਆਂ ਸਰਕਾਰਾਂ ਆਉਂਦੀਆਂ ਸੀ, ਬੜੇ ਕਾਗਜ਼ ਮੰਗਦੀਆਂ ਸੀ, ਫਿਰ ਜਾ ਕੇ ਕਿਤੇ ਜਿਹੜਾ ਆ ਅ, ਬੀਮਾ ਵਗੈਰਾ ਮਿਲਦਾ ਸੀ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿੰਨੀਆਂ ਗਰੰਟੀਆਂ ਦਿੱਤੀਆਂ ਅਸੀਂ ਵਨ ਬਾਏ ਵਨ ਗਰੰਟੀ ਪੂਰੀ ਕਰ ਰਹੇ ਹਾਂ। ਤੁਸੀਂ ਦੇਖਿਆ ਹੋਊਗਾ, ਤਿੰਨ ਸੌ ਯੂਨਿਟ ਬਿਜਲੀ ਅਗਰ ਅਸੀਂ ਦਿੱਤੀ ਆ, ਅਸੀਂ ਕੋਈ ਉਹਦੇ ਵਿੱਚ ਕੈਟਾਗਰੀ ਨਹੀਂ ਦੇਖੀ, ਹਰੇਕ ਪਰਿਵਾਰ ਨੂੰ ਫ੍ਰੀ ਦਿੱਤੀ ਆ। ਅੱਜ ਜਿਹੜੀ ਅਸੀਂ ਬੀਮਾ ਯੋਜਨਾ ਦੀ ਜਿਹੜੀ ਆਯੁਸ਼ਮਾਨ ਤੇ ਜਿਹੜਾ ਪੰਜ ਲੱਖ ਰੁਪਈਆ ਪਹਿਲਾਂ ਮਿਲਦਾ ਸੀ, ਉਹ ਰਾਸ਼ੀ ਨੂੰ ਵਧਾ ਕੇ ਸਾਡੇ ਜਿਹੜੇ ਫਾਈਨਾਂਸ ਮਿਨਿਸਟਰ ਸਾਹਿਬ ਆ, ਉਹਨਾਂ ਨੇ ਦਸ ਲੱਖ ਰੁਪਈਆ ਕੀਤਾ ਔਰ ਇਹ ਹਰ ਵਰਗ ਦੇ ਲਈ ਆ, ਕਿਉਂਕਿ ਅਸੀਂ ਦੋ ਚੀਜ਼ਾਂ ਨੂੰ ਸਿਹਤ ਤੇ ਸਿੱਖਿਆ ਲਈ ਮਤਲਬ ਲੋਕਾਂ ਦੇ ਵਿੱਚ ਲੈ ਕੇ ਆਏ ਸੀ ਆਪਣਾ ਮਾਡਲ। ਸੋ ਕੋਈ ਵੀ ਪਰਿਵਾਰ ਮੇਰੇ ਹਲਕੇ ਦਾ ਇਲਾਜ ਤੋਂ ਵਾਂਝਾ ਨਾ ਰਹਿ ਜਾਏ, ਇਸ ਲਈ ਇਹ ਅੱਜ ਸਕੀਮ ਚਾਲੂ ਹੋਈ ਆ ਪੂਰੇ ਪੰਜਾਬ ਦੇ ਲਈ।
ਸੋ ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕਿੱਦਾਂ ਵੇਖਦੇ ਹੋ ਨਵੀਆਂ-ਨਵੀਆਂ ਸਕੀਮਾਂ, ਕਿੱਦਾਂ ਦੀ ਡਿਵੈਲਪਮੈਂਟ ਹੋ ਰਹੀ ਹੈ ਜੀ? ਕੀ ਕਹੋਗੇ, ਕੀ ਕਹੋਗੇ ਜੀ? ਸੋ ਥੋੜਾ ਬੀਬੀਆਂ ਜੱਕਦੀਆਂ ਨੇ ਇੱਧਰ। ਬਾਈ ਜੀ, ਕਿੱਦਾਂ ਦੇਖਦੇ ਹੋ ਜੀ?
ਬਹੁਤ ਵਧੀਆ। ਜਦ ਤੋਂ ਆਮ ਆਦਮੀ ਦੀ ਸਰਕਾਰ ਬਣੀ ਆ, ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ ਨੇ। ਫਾਈਨੈਂਸ਼ੀਅਲ ਤੌਰ ਤੇ ਵੀ, ਇਨਡਾਇਰੈਕਟਲੀ, ਡਾਇਰੈਕਟਲੀ ਹਰ ਤਰ੍ਹਾਂ ਦੀ ਸਪੋਰਟ ਹੋਈ ਆ।
ਜੀ
ਪਹਿਲੀਆਂ ਜਿਹੜੀਆਂ ਸਰਕਾਰਾਂ ਸੀ, ਉਹ ਪੰਜ ਸਾਲ ਬਾਅਦ ਹੀ ਬੰਦੇ ਲੱਭਦੇ ਸੀਗੇ।
ਜੀ
ਪੰਜ ਸਾਲ ਬਾਅਦ ਐਮਐਲਏ ਮਿਲਦਾ ਸੀ, ਪੰਜ ਸਾਲ ਬਾਅਦ ਕੌਂਸਲਰ ਮਿਲਦਾ ਸੀ, ਮਿਲਦੇ ਹੀ ਨਹੀਂ ਸੀ।
ਜੀ ਅੱਛਾ ਜੀ।
ਜਦੋਂ ਇਲੈਕਸ਼ਨ ਆਉਂਦੇ ਉਦੋਂ ਆਉਂਦੇ ਸੀ।
ਤੇ ਇਹ ਐਮਐਲਏ ਆ ਜਾਂਦੇ ਆਪਣੇ ਆਪ?
ਇਹ ਐਮਐਲਏ ਸਾਡੇ ਕੋਲ ਬਹੁਤ ਬਹੁਤ ਵਾਰੀ ਪਹਿਲਾਂ ਵੀ ਆ ਚੁੱਕੇ ਆ ਤੇ ਗਾਂਹ ਵੀ ਆਉਣਗੇ। ਸਾਨੂੰ ਇਹਨਾਂ ਤੇ ਪੂਰਾ ਭਰੋਸਾ। ਸਾਡੇ ਕੌਂਸਲਰ ਸਾਹਿਬ ਧੁੰਨਾ ਸਾਹਿਬ ਨੇ ਅੱਧੀ ਰਾਤ ਨੂੰ ਵੀ ਆਵਾਜ਼ ਮਾਰੀਏ, ਇੱਕ ਫੋਨ ਦੀ ਕਾਲ ਦੇ ਉੱਤੇ ਸਾਡੇ ਕੋਲੇ ਪਹੁੰਚ ਜਾਂਦੇ ਨੇ ਤੇ ਜਿਹੜਾ ਵੀ ਸਾਡਾ ਕੰਮ ਰੁਕਿਆ ਹੁੰਦਾ ਔਰ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਕਰਵਾਉਂਦੇ ਨੇ।
ਉਹਨਾਂ ਸਾਹਿਬ, ਤੁਹਾਡੀਆਂ ਬੜੀਆਂ ਤਾਰੀਫਾਂ ਸੁਣ ਰਹੇ ਆ, ਕਹਿ ਰਹੇ ਆ ਕਿ ਇਲਾਕੇ ਦੇ ਵਿੱਚ ਜਿਹੜਾ ਆ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹੋ, ਖੁਦ ਜਿਹੜੇ ਆ ਐਮਐਲਏ ਸਾਹਿਬ ਜਿਹੜੇ ਆ ਬੁਲਾਉਂਦੇ ਹੋ, ਬਾਰ-ਬਾਰ ਕੰਮ ਕਰਵਾ ਰਹੇ ਹੋ ਔਰ ਇਲਾਕੇ ਦੀ ਨੁਹਾਰ ਜਿਹੜੀ ਆ ਬਦਲ ਦਿੱਤੀ ਆ ਤੁਸੀਂ।
ਕਹਿੰਦੇ ਨੇ ਸੇਵਾ ਦੇਸ਼ ਦੀ ਜਿਹੜੀ ਹੈ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਅੱਜ ਅਸੀਂ ਇੱਕ ਆਜ਼ਾਦ ਮੁਲਕ ਦੇ ਵਸਨੀਕ ਆ। ਆਪਣੇ ਦੇਖੋ ਸਰੀਰ ਤੇ ਕਸ਼ਟ ਅਸੀਂ ਝੱਲਣਾ, ਕਿਉਂਕਿ ਇਹ ਜਨਮ ਮਿਲਿਆ ਵਾ ਇੱਕ ਲੋਕ ਲੋੜਵੰਦਾਂ ਦੀ ਮਦਦ ਪੂਰੀ ਕਰਨ ਨੂੰ ਆ। ਜੇ ਦੇਖੋ ਐਮਐਲਏ ਸਾਹਿਬ ਨੇ ਮੇਰੇ ਤੇ ਵਿਸ਼ਵਾਸ ਕੀਤਾ, ਤਿੰਨ ਸਾਲ ਦੀ ਮਿਹਨਤ ਦੇਖ ਕੇ ਮੇਰੀ ਧਰਮ ਪਤਨੀ ਨੂੰ ਕੌਂਸਲਰ ਬਣਾਇਆ, ਤੇ ਬਹੁਤ ਵੱਡੀ ਗੱਲ ਆ। ਤੇ ਅੱਜ ਸਾਡਾ ਵੀ ਫਰਜ਼ ਆ ਕਿ ਲੋਕਾਂ ਦੇ ਜੋ ਪੁਰਾਣੇ ਸਮੇਂ ਤੋਂ ਸਮੱਸਿਆ ਦਾ ਹੱਲ ਕਰਾ ਰਹੇ। ਤੇ ਮੇਰੀ ਅੱਗੇ ਤੋਂ ਵੀ ਸੋਚ ਆ ਕਿ ਜੋ ਇਲਾਕੇ ਦਾ ਕੰਮ ਆ, ਐਮਐਲਏ ਸਾਹਿਬ ਤੱਕ ਪਹੁੰਚਾਵਾਂਗੇ। ਕੋਈ ਸਾਡੀ ਵੱਡੀ ਭੈਣ ਨੇ ਕਦੇ ਨਹੀਂ ਕਿਹਾ, ਤੁਸੀਂ ਸੁਣਿਆ ਹੀ ਆ ਮਾਨ ਸਰਕਾਰ ਦੇ, ਕਿ ਫੰਡ ਦੀ ਕੋਈ ਕਮੀ ਨਹੀਂ, ਖਜ਼ਾਨਾ ਕਦੇ ਨਹੀਂ ਕਿਹਾ ਕਿ ਖਾਲੀ ਆ, ਜੋ ਪੁਰਾਣੀਆਂ ਸਰਕਾਰਾਂ ਕਹਿ ਰਹੀਆਂ ਸੀ। ਤੇ ਮੇਰੇ ਹਿਸਾਬ ਨਾਲ ਮੇਰਾ ਏਰੀਆ ਬਹੁਤ ਵਧੀਆ ਏਰੀਆ ਬਣ ਗਿਆ। ਜੋ ਮੈਂ ਲੋਕਾਂ ਨਾਲ ਵਾਅਦੇ ਕਰ ਰਿਹਾ ਸੀ, ਖੁਸ਼ੀ ਦੀ ਗੱਲ ਆ, ਇੱਕ ਇੱਕ ਕਰਕੇ ਪੂਰੇ ਹੋ ਰਹੇ।
ਮੈਮ, ਕਹਿ ਕਹਿ ਰਹੇ ਨੇ ਕਿ ਐਮਐਲਏ ਘੱਟ ਤੇ ਸਾਨੂੰ ਪਰਿਵਾਰ ਦਾ ਮੈਂਬਰ ਜਿਹੜਾ ਜ਼ਿਆਦਾ ਲੱਗਦਾ ਆ, ਕਿੱਦਾਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਇਹ ਜਿੰਨੇ ਵੀ ਮੇਰੇ ਨਾਲ ਬੀਬੀਆਂ ਭੈਣਾਂ ਜਾਂ ਭਰਾ ਖੜੇ ਆ, ਇਹ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਹਮੇਸ਼ਾ ਇੱਕੋ ਹੀ ਗੱਲ ਕਹੀ ਆ ਵੀ ਇਹ ਸਾਰੇ ਮੇਰੇ ਪਰਿਵਾਰ ਦੇ ਮੈਂਬਰ ਆ, ਕਿਉਂਕਿ ਇਹਨਾਂ ਨੇ ਇੰਨਾ ਵੱਡਾ ਮਾਨ ਸਨਮਾਨ ਦੇ ਕੇ, ਤੁਹਾਨੂੰ ਪਤਾ ਲੜਾਈ ਸਾਡੀ ਜਿਹੜੀ ਮੇਰੀ ਸੀਗੀ ਬਹੁਤ ਵੱਡੇ ਘਰਾਣਿਆਂ ਨਾਲ ਸੀਗੀ ਤੇ ਮੈਂ ਹੀ ਕੰਮ ਕਰਦੀ ਕੁੜੀ ਸੀ, ਹਨਾ? ਤੋ ਇਹਨਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਤੇ ਇੱਕ ਮੇਰਾ ਪਰਿਵਾਰ ਬਣ ਗਿਆ, ਕਿਉਂਕਿ ਅੱਜ ਉਸ ਪਰਿਵਾਰ ਦੀ ਹਰ ਤਰਫ ਤੋਂ ਰੱਖਿਆ ਕਰਨਾ ਮੇਰਾ ਫਰਜ਼ ਬਣਦਾ। ਤੇ ਸੋ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦੀ ਆ ਵੀ ਤੁਸੀਂ ਘਬਰਾਓ ਨਾ, ਜਿੱਥੇ ਜਿੱਥੇ ਨਸ਼ਾ ਵਿਕਦਾ ਸਾਨੂੰ ਦੱਸੋ, ਉਸ ਲੜਾਈ ਦੇ ਲਈ ਮੈਂ ਮੂਹਰੇ ਰਵਾਂਗੀ, ਕਿਉਂਕਿ ਹਲਕੇ ਦੇ ਵਿੱਚ ਆਪਾਂ ਰਲ ਕੇ ਲੜਾਈ ਲੜੀਏ।
ਪਿੱਛੋਂ ਇਹ ਵੀ ਪੁੱਛ ਰਹੇ ਨੇ ਕਿ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ, ਕਿੰਨੇ ਸਮੇਂ 'ਚ ਜਿਹੜਾ ਪੂਰਾ ਹੋ ਜਾਏਗਾ?
ਸਾਡਾ ਕੋਈ ਵੀ ਸਾਡੇ ਵੱਲੋਂ, ਸਰਕਾਰ ਵੱਲੋਂ ਕੋਈ ਵੀ ਕੀਤਾ ਹੋਇਆ ਪ੍ਰੋਜੈਕਟ ਜਿਹੜਾ ਸ਼ੁਰੂ ਹੁੰਦਾ ਵਾ, ਇਹਦਾ ਟਾਈਮ ਬਾਉਂਡ ਸਮਾਂ ਹੁੰਦਾ ਔਰ ਤੁਸੀਂ ਦੇਖਿਓ ਇਹ ਬੜੀ ਜਲਦੀ ਪੂਰਾ ਹੋਏਗਾ।
ਸੋ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਜਿਹੜੀ ਆ ਪੂਰੇ ਇਲਾਕੇ ਦੀ ਜਿਹੜੀ ਹੈ ਨੁਹਾਰ ਬਦਲ ਰਹੀ ਆ ਔਰ ਬਦਲ ਰਹੇ ਆ। ਲਗਾਤਾਰ ਉਹ ਪ੍ਰਯਤਨ ਕਰ ਰਹੇ ਨੇ ਕਿ ਜੋ ਇਲਾਕੇ ਦੀਆਂ ਵੱਡੀਆਂ ਸਮੱਸਿਆ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਇਸੇ ਤਹਿਤ ਜਿਹੜਾ ਆ ਅੱਜ ਜਿਹੜਾ ਅ, ਪਾਈਪ ਪਾ ਕੇ ਜਿਹੜਾ ਸੀਵਰੇਜ ਦਾ ਕੰਮ ਜਿਹੜਾ ਸ਼ੁਰੂ ਕੀਤਾ, ਨਾਲ ਦੀ ਨਾਲ ਪੀਣ ਵਾਲਾ ਪਾਣੀ ਜਿਹੜਾ ਸਾਫ਼ ਰਹੇ ਔਰ ਦੋਨੇ ਜਿਹੜੀਆਂ ਪਾਈਪਾਂ ਨੇ ਬਹੁਤ ਹਾਈ ਕੁਆਲਿਟੀ ਦੀਆਂ ਪਾ ਰਹੇ ਨੇ ਤਾਂ ਜੋ ਜਿਹੜਾ ਆ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਨਾ ਹੋ ਜਾਵੇ।